ਕਿਸਾਨੀ ਅੰਦੋਲਨ 2 ਨੂੰ ਤਕਰੀਬਨ 200 ਦਿਨਾਂ ਦੇ ਕਰੀਬ ਦਾ ਸਮੇਂ ਹੋਣ ਲੱਗਿਆ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਪਹਿਲੇ ਅੰਦੋਲਨ 'ਚ ਦਿੱਲੀ ਬਾਰਡਰ ਗਏ ਸੀ, ਪਰ ਅੱਜ ਹਰਿਆਣਾ ਬਾਰਡਰ ਤੇ ਹੀ ਡਟੇ ਹੋਏ ਨੇ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ rahulgandhi ਨਾਲ ਮੁਲਾਕਾਤ ਕੀਤੀ ਗਈ ਹੈ। sarwansinghpandher ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ। ਪੰਧੇਰ ਸਾਹਿਬ, rahulgandhi ਨਾਲ ਮੀਟਿੰਗ ਹੁੰਦੀ, ਕੀ ਰਿਹਾ ਮੀਟਿੰਗ 'ਚ ਖਾਸ? ਬਹੁਤ ਲੋਕਾਂ ਦੀਆਂ ਨਜ਼ਰਾਂ ਨੇ ਕਿ ਕੋਈ ਹੱਲ ਨਿਕਲੇਗਾ।
ਦੇਖੋ, ਵਿਰੋਧੀ ਧਿਰ ਨੂੰ ਮਿਲਣਾ, ਜਿਹੜੇ ਪਾਰਲੀਮੈਂਟ 'ਚ ਵਿਰੋਧੀ ਧਿਰ ਦੇ ਲੀਡਰਸ ਨੇ, ਮਸਲੇ ਦਾ ਹੱਲ ਕੋਈ ਨਹੀਂ ਸੀ। ਬਟ ਇਹ ਸੀਗਾ ਵੀ ਉਹ ਵਿਰੋਧੀ ਧਿਰ ਦੇ ਜਿਹੜੇ ਮੁਖੀ ਨੇ, ਲੀਡਰ ਆਫ ਆਪੋਜੀਸ਼ਨ ਨੇ, ਉਹ ਪਾਰਲੀਮੈਂਟ ਦੇ ਵਿੱਚ ਸਾਡਾ ਮੁੱਦਾ ਉਭਾਰਨ। ਜੇ ਮੁੱਦਾ ਪਾਰਲੀਮੈਂਟ 'ਚ ਉੱਭਰਦਾ ਤਾਂ ਉਹਦੇ ਨਾਲ ਗੱਲ ਪੂਰੇ ਲੋਕਾਂ 'ਚ ਜਾਂਦੀ ਹੈਗੀ ਆ। ਹੁਣ ਸਰਕਾਰ ਮੰਨਦੀ ਨਹੀਂ ਮੰਨਦੀ ਉਹਦੀ ਮਰਜ਼ੀ ਆ। ਤੋ ਦੇਖੋ, ਉਹਨਾਂ ਨੇ ਆਪਣੇ ਤੌਰ 'ਤੇ ਫਰਜ਼ ਪੂਰਾ ਕੀਤਾ ਜੋ ਸਾਡਾ ਮਕਸਦ ਸੀਗਾ ਵੀ ਸਰਕਾਰ 'ਤੇ ਪ੍ਰੈਸ਼ਰ ਪਾਇਆ ਜਾਵੇ। ਹਾਂ, ਫਿਲਹਾਲ ਸਰਕਾਰ ਦੀ ਕੋਈ ਨੀਤ ਨਹੀਂ ਹੈਗੀ ਨਿਬੜਨ ਦੀ।
ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਗੱਲਬਾਤ ਨੂੰ ਤਿਆਰ ਹਾਂ। ਚੰਡੀਗੜ੍ਹ ਆ ਕੇ ਮੰਤਰੀ ਤਿੰਨ ਵਾਰੀ ਗੱਲਬਾਤ ਕਰਕੇ ਕਿਸਾਨਾਂ ਨਾਲ।
ਹਾਂ, ਦੇਖੋ, ਮੀਟਿੰਗਾਂ ਤਾਂ ਚਾਰ ਹੋਈਆਂ। ਮੈਂ ਕਹਿੰਦਾ ਵੀ ਸਰਕਾਰ ਜੇ ਦਾਅਵਾ ਕਰਦੀ ਗੱਲਬਾਤ ਲਈ ਤਿਆਰ ਆ, ਰਾਜ ਸਭਾ 'ਚ ਵੀ ਖੇਤੀਬਾੜੀ ਮੰਤਰੀ ਦਾ ਬਿਆਨ ਹੈ, ਤੇ ਕਿਸਾਨ ਕਿਹੜਾ ਕਹਿੰਦੇ ਵੀ ਅਸੀਂ ਗੱਲ ਨਹੀਂ ਕਰਨੀ? ਅਸੀਂ ਤਾਂ ਕਹਿੰਦੇ ਕਰ ਲਓ ਗੱਲ। ਹਾਂ, ਸਰਕਾਰ ਕੋਈ ਅਧਿਕਾਰ ਖੇਤਰ ਆ ਨਾ ਵੀ ਗੱਲ ਕਰਨੀ ਚਾਹੇ ਨਹੀਂ ਕਰਨੀ। ਹਾਂ, ਜਾਂ ਉਹਨਾਂ ਨੇ ਕਦੀ ਸਾਨੂੰ ਚਿੱਠੀ ਲਿਖੀ ਹੁਣ ਅਸੀਂ ਨਾ ਕਰਤੀ ਹੋਵੇ ਫਿਰ ਤਾਂ ਹੈ। ਤੋ ਸਰਕਾਰ ਕਈ ਵਾਰੀ ਐਵੇਂ ਕਰਦੀ ਹੁੰਦੀ ਹੈ। ਪਿਛਲੇ ਅੰਦੋਲਨ 'ਚ ਵੀ ਜਦੋਂ ਕਹਿੰਦੇ ਸੀ ਇੱਕ ਕਾਲ ਦੀ ਦੂਰੀ ਆ, ਤਾਂ ਗੱਲ ਹੀ ਨਹੀਂ ਕੀਤੀ। ਇਹ ਜਦੋਂ ਇਹਨਾਂ ਨੇ ਗੱਲ ਨਾ ਭਾਈ ਕਰਨੀ ਹੋਵੇ ਤਾਂ ਫਿਰ ਐਂ ਕਹਿੰਦੇ ਹੁੰਦੇ ਵੀ ਸਰਕਾਰ ਤਿਆਰ ਆ ਗੱਲਬਾਤ ਲਈ।
ਗੱਲ ਨਾ ਕਰਨੀ ਹੋਵੇ ਸਰਕਾਰ ਕਹਿ ਦਿੰਦੀ ਹੈ ਗੱਲਬਾਤ ਨੂੰ ਤਿਆਰ ਆ। ਕਿਤੇ ਨਾ ਕਿਤੇ ਠੀਕਰਾ ਜੋ ਕਿਸਾਨਾਂ ਤੇ ਸੁੱਟਿਆ ਜਾ ਰਿਹਾ। ਕਿਸਾਨ ਅੱਜ ਵੀ ਹਰਿਆਣਾ ਬਾਰਡਰ ਤੇ ਡਟੇ ਹੋਏ ਨੇ। ਪਹਿਲੇ ਅੰਦੋਲਨ ਟਾਈਮ ਤਾਂ ਦਿੱਲੀ ਪਹੁੰਚ ਗਏ ਸੀਗੇ, ਹੁਣ ਹਰਿਆਣਾ ਹੀ ਆ।
ਹਾਂ, ਦੇਖੋ, ਜੇ ਉਹਨਾਂ ਨੇ ਨਹੀਂ ਜਾਣ ਦਿੱਤਾ ਤਾਂ ਪੂਰੀ ਦੁਨੀਆ 'ਚ ਗੱਲ ਗਈ ਹੈਗੀ ਵੀ ਦੇਸ਼ ਦੇ ਕਿਸਾਨ ਨੂੰ ਜਿਹੜੀ ਰਾਜਧਾਨੀ ਹੈਗੀ ਆ ਦਿੱਲੀ, ਉੱਥੇ ਨਹੀਂ ਜਾਣ ਦਿੱਤਾ, ਉਹਦਾ ਖਾਮਿਆਜ਼ਾ ਵੀ ਉਹਨਾਂ ਭੁਗਤਿਆ ਹੈਗਾ। ਤਾਂ ਸਾਡਾ ਤਾਂ ਮਕਸਦ ਆ ਪੀਸਫੁਲੀ ਜਾਣਾ, ਅਸੀਂ ਪੀਸਫੁਲੀ ਸਾਨੂੰ ਜਾਣ ਦਿੱਤਾ ਜਾਵੇ, ਠੀਕ ਆ। ਹਾਂ, ਦੇਖੋ, ਉਹਨੂੰ ਕਹਿੰਦੇ ਲਾਅ ਐਂਡ ਆਰਡਰ ਆ, ਬਾਰਡਰ ਦੇ ਉਰਲੇ ਬੰਨੇ ਕੋਈ ਲਾਅ ਐਂਡ ਆਰਡਰ ਨਹੀਂ, ਪੰਜਾਬ 'ਚ ਪੀਸਫੁਲੀ ਆ। ਜਦੋਂ ਹਰਿਆਣਾ ਟੱਪ ਜਦੋਂ ਲਾਅ ਐਂਡ ਆਰਡਰ ਦਾ ਮਸਲਾ ਵੀ ਤੁਹਾਨੂੰ ਜਾਣ ਹੀ ਨਹੀਂ ਦੇਣਾ।
ਕਈ ਜਥੇਬੰਦੀਆਂ ਨੇ ਜੋ ਪਹਿਲੇ ਅੰਦੋਲਨ 'ਚ ਨਾਲ ਸੀ ਪਰ ਇਸ ਵਕਤ ਨਾਲ ਨਹੀਂ ਹੈਗੀਆਂ, ਕੀ ਕਰ?
ਹਾਂ, ਦੇਖੋ, ਅਸੀਂ ਤਾਂ ਸਾਰਿਆਂ ਨੂੰ ਕਿਹਾ, ਸਾਰਿਆਂ ਨੂੰ ਚਾਹੁੰਦੇ, ਸਾਰੇ ਜੇ ਸਾਰਿਆਂ ਦੇ ਇੱਕ ਹੀ ਮੰਗ ਪੱਤਰ ਨੇ, ਇੱਕ ਹੀ ਨੇ, ਤੇ ਸਾਰਿਆਂ ਨੂੰ ਰਲ ਕੇ ਲੜਨਾ ਚਾਹੀਦਾ। ਹੁਣ ਹਰ ਇੱਕ ਦੀ ਆਜ਼ਾਦ ਸੋਚ ਹੈ, ਜੇ ਕੋਈ ਚਾਹੁੰਦਾ ਨਹੀਂ ਵੀ ਸਾਨੂੰ ਇਸ ਸਮੇਂ ਐਡਾ ਵੱਡਾ ਅੰਦੋਲਨ ਲੜਨਾ ਚਾਹੀਦਾ, ਉਹਨਾਂ ਦੀ ਆਪਦੀ ਮਰਜ਼ੀ। ਸਾਡੀ ਤਾਂ ਖਾਹਿਸ਼ ਹੈਗੀ ਸਾਰੇ ਇਕੱਠੇ ਹੋ ਕੇ ਲੜੀਏ।
ਬਾਰਡਰ ਤੇ ਬੈਠਿਆਂ ਨੂੰ 200 ਦਿਨ ਹੋ ਜਾਣਾ ਕਰੀਬ, ਤੁਹਾਨੂੰ 200 ਦਿਨ ਤੇ ਕੀ ਪ੍ਰੋਗਰਾਮ?
ਹਾਂ, 200 ਦਿਨ ਤੇ 31 ਅਗਸਤ ਨੂੰ ਵੱਡੇ ਇਕੱਠ ਕਰਾਂਗੇ ਬਾਰਡਰਾਂ ਤੇ, ਚਾਹੇ ਰਾਜਸਥਾਨ 'ਚ ਹੋਵੇ ਚਾਹੇ ਪੰਜਾਬ 'ਚ ਹੋਵੇ। ਉਹਦੇ ਵਾਸਤੇ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਦਿਨ ਵਾਸਤੇ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਸਾਰੇ ਵੱਧ ਤੋਂ ਵੱਧ ਗਿਣਤੀ ਵਿੱਚ ਆਓ। ਔਰ 15 ਅਗਸਤ ਨੂੰ ਵੀ ਜਿਹੜਾ ਸਾਡਾ ਪ੍ਰੋਗਰਾਮ ਹੈ ਵੀ ਜਿਹੜੇ ਨਵੇਂ ਕ੍ਰਿਮੀਨਲ ਲਾਅ ਨੇ ਉੱਤੇ ਕਾਪੀਆਂ ਸਾੜਾਂਗੇ ਔਰ ਵੱਡੇ ਟਰੈਕਟਰ ਮਾਰਚ ਦੇਸ਼ ਵਿਆਪੀ ਕਰਾਂਗੇ। ਉੱਤੇ ਵੀ ਵੱਧ ਤੋਂ ਵੱਧ ਨੌਜਵਾਨਾਂ ਲੋਕਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਆਪਣੀਆਂ ਮੰਗਾਂ ਮਨਾਉਣ ਵਾਸਤੇ ਟਰੈਕਟਰ ਲੈ ਕੇ ਆਓ।
ਕਿਸਾਨਾਂ ਨੂੰ 200 ਦਿਨ ਹੋ ਜਾਣੇ ਬਾਰਡਰ ਤੇ ਬੈਠੇ, ਤੇ ਉੱਥੇ ਬੈਠ ਕੇ ਹੀ ਆਪਣਾ ਜੋ ਅਗਲਾ ਪ੍ਰੋਗਰਾਮ ਉਹ ਉਲੀਕਿਆ ਜਾਊਗਾ।